ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਇਸ ਐਪੀਸੋਡ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਕਿ ਇੱਕ ਸਮਾਂ ਸੀ ਜਦੋਂ ਛੁੱਟੀ ਹੋਣ ਤੋਂ ਅੱਧਾ ਘੰਟਾ ਪਹਿਲਾਂ ਸਕੂਲਾਂ ਦੇ ਵਿੱਚ ਪਹਾੜੇ ਯਾਦ ਕਰਵਾਏ ਜਾਂਦੇ ਸਨ। ਇੱਕ ਸਮਾਂ ਹੁੰਦਾ ਸੀ ਕਿ ਮਤਲਬ ਊੜੇ ਐੜੇ ਤੋਂ ਸ਼ੁਰੂ ਕੀਤਾ ਜਾਂਦਾ ਸੀਗਾ, ਲੇਕਿਨ ਉਸ ਵੇਲੇ ਘਰ ਤੋਂ ਬੋਰੀਆਂ ਲੈ ਕੇ ਜਾਣਾ, ਤੱਪੜ ਲੈ ਕੇ ਜਾਣਾ, ਉੱਥੇ ਜਾ ਕੇ ਵਿਛਾਉਣਾ ਔਰ ਉਹਦੇ ਉੱਪਰ ਬੈਠ ਜਾਣਾ। ਅੱਜ ਮਤਲਬ ਇੰਨਾ ਕੁਝ ਬਣਿਆ ਹੋਇਆ ਸਕੂਲਾਂ ਦਾ, ਕਿਤੇ ਨਾ ਕਿਤੇ ਜਿਹੜੀ ਐਜੂਕੇਸ਼ਨ ਉਹਨਾਂ ਬੱਚਿਆਂ ਤੱਕ ਜਾਣੀ ਚਾਹੀਦੀ ਹੈ, ਉਹਦੇ ਵਿੱਚ ਮਿਠਾਸ ਦੀ ਕਮੀ ਹੈ, ਉਹਦੇ ਵਿੱਚ ਸਿੱਖਿਆ ਦੀ ਕਮੀ ਹੈ। ਐਜੂਕੇਸ਼ਨ ਦਾ ਜਿਹੜਾ ਸਤਰ ਹੈ ਉਹ ਅੱਜ ਕਿੱਥੇ ਹੈ ਔਰ ਕਿੱਥੋਂ ਲੋਕ, ਉਹ ਲੋਕ ਜਿਨ੍ਹਾਂ ਨੇ ਐਜੂਕੇਸ਼ਨ ਨੂੰ ਪੜ੍ਹਿਆ ਹੈ, ਐਜੂਕੇਸ਼ਨ ਨੂੰ ਆਪਣੇ ਪਿੰਡੇ ਤੇ ਹੰਢਾਇਆ ਹੈ, ਔਰ ਜਦੋਂ ਚੌਥੀ ਕਲਾਸ ਤੱਕ ਪ੍ਰਾਇਮਰੀ ਹੁੰਦੀ ਸੀ ਔਰ ਪੰਜਵੀਂ ਤੋਂ 10ਵੀਂ ਤੱਕ ਜਿਹੜੀ ਹੈ ਉਹ ਸੀਨੀਅਰ ਸੈਕੰਡਰੀ ਹੁੰਦੀ ਸੀਗੀ, ਹਾਈ ਸਕੂਲਾਂ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਸੀ। ਅੱਜ ਇਸ ਵਿਸ਼ੇ ਬਾਰੇ ਕਿ ਅੱਜ ਐਜੂਕੇਸ਼ਨ ਦਾ ਜਿਹੜਾ ਸਤਰ ਹੈ ਕਿੱਧਰ ਜਾ ਰਿਹਾ ਹੈ, ਮੇਰੇ ਨਾਲ ਇੱਕ ਵਾਰ ਫਿਰ ਡਾਕਟਰ ਗੁਰਬਚਨ ਸਿੰਘ ਰਾਹੀ ਸਾਹਿਬ ਜੁੜੇ ਹੋਏ ਨੇ, ਜਿਹੜੇ ਕਿ ਭਾਸ਼ਾ ਵਿਭਾਗ ਦੇ ਵਿੱਚ ਬਤੌਰ ਅਸਿਸਟੈਂਟ ਡਾਇਰੈਕਟਰ ਦੀ ਪੋਸਟ ਤੇ ਵੀ ਵਿਰਾਜਮਾਨ ਰਹੇ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਐਜੂਕੇਸ਼ਨ ਦੇ ਵੱਲ ਟੀਚਿੰਗ ਲਾਈਨ ਦੇ ਵਿੱਚ ਆਉਣਾ ਹੀ ਠੀਕ ਸਮਝਿਆ। ਉਹਨਾਂ ਨਾਲ ਇਸ ਵਿਸ਼ੇ ਤੇ ਕਰਦੇ ਆਪਾਂ ਗੱਲਬਾਤ। ਰਾਹੀ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦਰਸ਼ਨ ਦਿੱਤੇ ਹਨ ਔਰ ਤੁਹਾਡੇ ਰਾਹੀਂ ਮੈਨੂੰ ਤੁਹਾਡੇ ਸਰੋਤਿਆਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਆਪਣੇ ਦਿਲ ਦੀ ਗੱਲ ਕਰਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਸ਼ੁਰੂ ਤੋਂ ਹੀ ਐਜੂਕੇਸ਼ਨ ਨਾਲ ਜੁੜਿਆ ਰਿਹਾ।
ਜੀ।
ਮੈਂ ਭਾਸ਼ਾ ਵਿਭਾਗ ਦੀ ਸਰਵਿਸ ਤੋਂ ਪਹਿਲਾਂ ਇੱਕ ਸਕੂਲ ਵਿੱਚ ਵੀ ਨੌਕਰੀ ਕੀਤੀ ਹੈ।
ਹਾਂ।
MA history ਕਰਨ ਤੋਂ ਬਾਅਦ ਇੱਥੇ ਭਾਸ਼ਾ ਵਿਭਾਗ 'ਚ ਆਇਆ।
ਜੀ।
ਉਸ ਦੇ ਬਾਅਦ ਫਿਰ ਮੈਂ MA Punjabi, ਜਦੋਂ ਇਹ ਯੂਨੀਵਰਸਿਟੀ ਬਣੀ, ਉਹਦੇ 'ਚ ਮੈਂ ਟੌਪ ਕੀਤਾ, ਫਸਟ ਕਲਾਸ ਫਸਟ ਲਈ ਔਰ 25-26 ਸਾਲ ਮੇਰਾ ਰਿਕਾਰਡ ਨਹੀਂ ਕੋਈ ਤੋੜ ਸਕਿਆ।
ਜੀ।
ਤੇ ਪ੍ਰਾਈਵੇਟ, ਮੇਰੀ ਸਾਰੀ ਐਜੂਕੇਸ਼ਨ ਪ੍ਰਾਈਵੇਟ ਹੈ PhD ਤੱਕ।
ਹੂੰ।
PhD ਮੇਰਾ ਜਿਹੜੇ ਗੁਰੂ ਸਨ, ਜਿਹੜੇ ਮੇਰੇ ਸੁਪਰਵਾਈਜ਼ਰ ਸਨ, ਡਾਕਟਰ ਰਵੀ ਸਨ, ਉਹਨਾਂ ਨੇ ਮੈਨੂੰ ਇਹ ਕਿਹਾ ਸੀ, ਰਾਹੀ ਸਾਹਿਬ, ਮੈਂ ਤੁਹਾਨੂੰ ਕੀ ਦੱਸਣਾ, ਜੋ ਲਿਖ ਆਓਗੇ।
ਜੀ।
ਉਹਨਾਂ ਦੇ ਸ਼ਬਦ ਮੈਨੂੰ ਅਜੇ ਤੱਕ ਯਾਦ ਹੈ।
ਹਾਂ ਹਾਂ।
ਕਹਿਣ ਲੱਗੇ, ਮੈਂ ਤੇ ਡਾਕਖਾਨੇ ਵਾਂਗ ਮੋਹਰ ਲਾ ਕੇ ਅੱਗੇ ਤੋਰ ਦੇਣਾ, ਜੋ ਲਿਖ ਲਿਆਓਗੇ ਤੁਸੀਂ ਆਪਣੇ ਲਿਖਣਾ, ਮੈਨੂੰ ਕੋਈ ਪਤਾ ਨਹੀਂ ਹੈ ਕੁਝ ਵੀ।
ਹਾਂ। ਰਾਹੀ ਸਾਹਿਬ, ਤੁਸੀਂ ਜਿਸ ਪਿੰਡ ਦੇ ਵਿੱਚ ਬਰਥ ਹੋਇਆ ਉਸ ਪਿੰਡ 'ਚ ਕਿੰਨੇ ਸਾਲ ਰਹੇ ਹੋ ਔਰ ਕਿਹੜੀ ਕਲਾਸ ਤੱਕ ਪਿੰਡ 'ਚ ਪੜ੍ਹੇ ਹੋ?
ਉਸ ਪਿੰਡ ਦੇ ਵਿੱਚ ਦੇਖੋ ਜੀ, ਮੈਂ ਉੱਥੇ ਸਕੂਲ 'ਚ ਜਾਣਾ ਸ਼ੁਰੂ ਕਰ ਦਿੱਤਾ ਸੀਗਾ, ਲੇਕਿਨ ਮੇਰਾ ਨਾਂ ਨਹੀਂ ਸੀ ਉਦੋਂ, ਕੱਚੀ ਪੱਕੀ ਕਹਿੰਦੇ ਹੁੰਦੇ ਸੀਗੇ।
ਜੀ।
ਅੱਜ ਕੱਲ੍ਹ LKG ਐਰਾ ਵਗੈਰਾ ਕਹਿੰਦੇ ਆ।
ਅੱਛਾ ਜੀ। ਹਾਂ, ਹਾਂਜੀ ਹਾਂਜੀ।
ਤੇ ਉਹ ਮੇਰਾ ਚਾਚਾ ਤੇ ਮੇਰੀ ਭੂਆ ਜਾਂਦੇ ਹੁੰਦੇ ਸੀ।
ਜੀ।
ਤੇ ਮੈਨੂੰ ਸ਼ੌਕ ਬੜਾ ਸੀ ਵੀ ਜਾਂਦੇ ਨੇ, ਮੈਂ ਵੀ ਜਾਵਾਂਗਾ।
ਜੀ ਜੀ।
ਅੱਛਾ, ਉਹਨਾਂ ਦਿਨਾਂ 'ਚ ਲੜਕੀਆਂ ਘੱਟ ਪੜ੍ਹਦੀਆਂ ਸਨ।
ਹਾਂ।
ਤੇ ਉਹ ਇੱਕ ਮਾਈ ਕੁੜੀਆਂ ਨੂੰ ਇਕੱਠਿਆਂ ਕਰਕੇ ਸਵੇਰੇ ਨਾਲ ਲੈ ਕੇ ਜਾਂਦੀ ਸੀ।
ਜੀ।
ਤੇ ਮੁੜ ਕੇ ਘਰੋਂ ਘਰੇ ਛੱਡਣ ਵੀ ਆਉਂਦੇ ਸੀ। ਪਿੰਡ ਸਾਡਾ ਕਾਫੀ ਵੱਡਾ ਪਿੰਡ ਹੈ, ਸਰਦਾਰਾਂ ਦਾ ਪਿੰਡ ਹੈ, ਬਹੁਤ ਵੱਡਾ।
ਹਾਂ। ਜੀ ਜੀ। ਜੀ।
ਪੱਕੇ ਘਰ ਸੀ, ਅਸੀਂ ਆਪ ਉੱਪਰ ਚੁਬਾਰੇ 'ਚ ਰਹਿੰਦੇ ਰਹੇ ਹਾਂ।
ਹੂੰ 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 ਹੂੰ।
ਤੇ ਥੱਲੇ ਸਾਡੇ ਦਾਦੀ ਦਾਦੇ ਦਾ ਪਰਿਵਾਰ ਸੀ।
ਜੀ।
ਤੇ ਉਹ ਮੈਂ ਉਹਨਾਂ ਨੂੰ ਕਹਿਣਾ ਮੈਂ ਨਾਲ ਜਾਣਾ ਸਕੂਲ, ਉਹਨਾਂ ਨੇ ਕਹਿਣਾ ਨਹੀਂ, ਅਸੀਂ ਨਹੀਂ ਲੈ ਕੇ ਜਾਣਾ।
ਅੱਛਾ ਜੀ। ਹਾਂ।
ਤੇ ਮੈਨੂੰ ਅਜੇ ਤੱਕ ਯਾਦ ਹੈ ਬਚਪਨ ਦਾ ਗੱਲ ਕਿ ਮੈਂ ਉਹਨਾਂ ਤੋਂ ਪਹਿਲਾਂ ਤਿਆਰ ਹੋ ਕੇ ਨਾ ਆਪਣੇ ਹਵੇਲੀ ਦੇ ਗੇਟ ਦੇ ਅੱਗੇ ਖੜੇ ਹੋ ਜਾਣਾ ਵੀ ਮੈਂ ਉਹਨਾਂ ਦੇ ਨਾਲ ਜਾਣਾ।
ਓ ਹੋ ਹੋ ਹੋ, ਖੜ ਜਾਣਾ। ਹਾਂ ਹਾਂ।
ਉੱਥੋਂ ਦੀ ਟੀਚਰ ਵੀ ਕ੍ਰਿਸਚਨ ਸਨ, ਮੈਨੂੰ ਬਹੁਤ ਪਿਆਰ ਕਰਦੇ ਸੀਗੇ ਤੇ ਮੈਂ ਉੱਥੇ ਜਾਣਾ ਸ਼ੁਰੂ ਕਰ ਦਿੱਤਾ।
ਜੀ। ਅੱਛਾ ਜੀ। ਜੀ।
ਲੇਕਿਨ ਅਸਲੀ ਪੜ੍ਹਾਈ ਮੇਰੀ ਲਾਹੌਰ ਜਾ ਕੇ ਸ਼ੁਰੂ ਹੋਈ।
ਅੱਛਾ, ਤੁਹਾਡਾ ਬਰਥ ਕਿਹੜੀ ਸੰਨ ਦਾ ਹੈ?
ਬਰਥ ਮੇਰਾ 1937 ਦਾ ਹੈ।
37 ਦਾ। ਇਹਦਾ ਮਤਲਬ 1947 ਵੇਲੇ ਤੁਸੀਂ 10 ਸਾਲ ਦੇ ਸੀ।
ਮੈਂ ਪੰਜਵੀਂ ਜਮਾਤ ਚ ਪੜ੍ਹਦਾ, DAV high school.
ਉਹ ਹਾਲਾਤ ਦੇਖੇ ਤੁਸੀਂ?
ਸਭ ਕੁਝ ਦੇਖਿਆ, ਅੱਖੀਂ ਦੇਖਿਆ।
ਹਾਂ ਹਾਂ ਹਾਂ।
ਮੇਰੀ ਵਾਹਿਗੁਰੂ ਦੀ ਕਿਰਪਾ, ਮੇਰੇ ਬੱਚੇ ਵੀ, ਮੇਰੇ ਰਿਸ਼ਤੇਦਾਰ ਵੀ ਮੰਨਦੇ ਨੇ ਕਿ ਤੇਰੀ ਯਾਦ ਸ਼ਕਤੀ ਬੜੀ ਆ। ਮੈਂ ਕਿਹਾ ਮੈਨੂੰ ਤਾਂ ਪਹਿਲੀ ਜਮਾਤ, ਸਾਡੀ ਮੇਰੇ ਐਜੂਕੇਸ਼ਨ ਉਰਦੂ 'ਚ ਸ਼ੁਰੂ ਹੁੰਦੀ ਸੀ, ਉਰਦੂ 'ਚ ਸ਼ੁਰੂ ਹੁੰਦੀ ਸੀ, ਅਲੱਬੇ ਤੋਂ ਪੜ੍ਹਦੇ ਹੁੰਦੇ ਸਾਂ।
ਓਕੇ। ਜੀ ਜੀ।
ਅੰਗਰੇਜ਼ਾਂ ਦਾ ਜ਼ਮਾਨਾ ਸੀ ਉਦੋਂ, ਸਿਸਟਮ ਹੀ ਐਜੂਕੇਸ਼ਨ ਦਾ ਇਹ ਸੀਗਾ।
ਹਾਂ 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 ਹਾਂ।
ਪੰਜਾਬੀ ਹਿੰਦੀ ਤਾਂ ਨਾਲ ਜਿਹੜੇ ਦੂਜੇ ਸਕੂਲ ਮੁੜ ਕੇ ਆ ਜਾਂਦੇ ਸੀ, ਖਾਲਸਾ ਜਾਂ ਐਸੀ ਸਕੂਲ ਹੈ ਵਗੈਰਾ, DAV school ਖੁੱਲ੍ਹਣੇ ਸ਼ੁਰੂ ਹੋ ਗਏ, ਉਹ ਉੱਥੇ ਪੜ੍ਹਾਈ ਜਾਂਦੀ ਸੀ।
ਜੀ। ਵਾਹ ਜੀ ਵਾਹ।
ਆਫੀਸ਼ੀਅਲੀ ਤਾਂ ਸਿਰਫ ਉਰਦੂ ਤੇ ਅੰਗਰੇਜ਼ੀ, ਪੰਜਵੀਂ ਜਮਾਤ 'ਚ ਜਾ ਕੇ ਮੁੜ ਕੇ ਅੰਗਰੇਜ਼ੀ ਸ਼ੁਰੂ ਹੋ ਜਾਂਦੇ ਸੀ।
ਜੀ।
ਔਰ ਅੱਠਵੀਂ ਜਮਾਤ ਤੱਕ ਦੇ ਇਮਤਿਹਾਨ ਨੂੰ ਵਰਨੈਕੂਲਰ ਫਾਈਨਲ ਦਾ ਇਮਤਿਹਾਨ ਕਹਿੰਦੇ ਸਨ, ਉਹਨੂੰ ਮਿਡਲ ਵੀ ਕਹਿੰਦੇ ਸਨ।
ਕਹਿੰਦੇ ਸੀ। ਹੂੰ
ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਦੇਸੀ ਭਾਸ਼ਾਵਾਂ ਨੇ ਉਹ ਹਲੇ ਤੱਕ ਤੁਸੀਂ ਉਹਦੇ ਚ ਪੇਪਰ ਦੇ ਸਕਦੇ ਹੋ।
ਹੂੰ।
ਨੌਵੀਂ ਤੋਂ ਸਭ ਕੁਝ ਅੰਗਰੇਜ਼ੀ ਸ਼ੁਰੂ ਹੋ ਜਾਂਦਾ।
ਆਹਾ ਹਾ ਹਾ।
ਅਸੀਂ ਨੌਵੀਂ ਜਮਾਤ ਤੋਂ ਈਵਨ ਮੈਂ ਡਰਾਇੰਗ ਰੱਖੀ ਹੋਈ ਸੀ, ਉਹ ਵੀ ਅੰਗਰੇਜ਼ੀ ਵਿੱਚ, ਅਲਜਬਰਾ, ਜਮੈਟਰੀ ਸਭ ਕੁਝ ਸਾਡਾ ਅੰਗਰੇਜ਼ੀ ਵਿੱਚ ਹੁੰਦਾ ਸੀ।
ਸਭ ਅੰਗਰੇਜ਼ੀ। ਤੁਸੀਂ ਲਾਹੌਰ ਪੜ੍ਹਨ ਜਾਇਆ ਕਰਦੇ ਸੀ?
ਲਾਹੌਰ ਨਹੀਂ, ਉਹ ਤੁਹਾਨੂੰ ਮੈਂ ਦੱਸਦਾ, ਮੇਰੇ ਪਿਤਾ ਜੀ ਦਾ ਕੱਪੜੇ ਦਾ ਬਿਜ਼ਨਸ ਸੀ।
ਅੱਛਾ ਜੀ।
ਇਹਨਾਂ ਨੇ ਲਾਹੌਰ ਜਾ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ।
ਜੀ।
ਜਿਸ ਵੇਲੇ ਅਸੀਂ ਪੜ੍ਹਨ ਜੋਗੇ ਹੋ ਗਏ, ਲਾਹੌਰ ਉੱਥੋਂ ਸਾਰਾ 14-15 ਕਿਲੋਮੀਟਰ ਹੈ।
ਹੂੰ। ਕਿਆ ਬਾਤ ਹੈ।
ਮੈਂ ਤਾਂ ਕਈ ਵਾਰੀ ਉਹ ਜਾਂਦਾ ਹੁੰਦਾ, ਦੱਸਦਾ ਹੁੰਦਾ, ਪਿੱਛੇ ਮੇਰਾ ਇੱਕ ਸਟੂਡੈਂਟ ਡਿਪਟੀ ਕਮਿਸ਼ਨਰ ਲੱਗਾ ਰਿਹਾ ਉੱਥੇ ਬਾਰਡਰ ਤੇ, ਉਹਨੇ ਮੈਨੂੰ ਸੱਦਿਆ ਸੀ, ਕਹਿੰਦਾ ਸਰ ਇੱਕ ਵਾਰ ਜ਼ਰੂਰ ਆਓ, ਮੇਰੇ ਤੁਹਾਨੂੰ ਬਾਰਡਰ ਦਿਖਾਵਾਂ।
ਜੀ। ਹਾਂ। ਅੱਛਾ ਜੀ।
ਮੈਂ ਫਿਰ ਉੱਥੇ ਗਿਆ ਸੀ, ਉਹਨੇ ਮੇਰਾ ਬੜਾ ਮਾਣ ਇੱਜ਼ਤ ਕੀਤਾ। ਡਿਪਟੀ ਕਮਿਸ਼ਨਰ ਸੀਗਾ ਬਲਵਿੰਦਰ ਸਿੰਘ IRS।
ਹਾਂ। ਜੀ ਜੀ।
ਤੇ ਉਹਦੇ ਦਫ਼ਤਰ ਦੇ ਵਿੱਚ ਨਾ ਬੋਰਡ ਲੱਗਾ ਹੋਇਆ ਸੀ, ਅਫਸਰਾਂ ਦਾ ਹੁੰਦਾ ਨਾ ਲੱਗਾ ਹੋਇਆ।
ਲੱਗਾ ਹੁੰਦਾ।
ਤੇ ਉਹ ਥੱਲੇ ਤਿੰਨ, ਕਹਿੰਦਾ, "ਸਰ, ਇਹ ਥੱਲੇ ਦੇ ਜਿਹੜੇ ਤਿੰਨ ਆ ਨਾ ਨਵੇਂ, ਇਹ ਸਾਰੇ ਅਸੀਂ ਤਿੰਨੇ ਤੁਹਾਡੇ ਸਟੂਡੈਂਟ ਆ।
ਜੀ ਜੀ ਹਾਂ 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 ਹਾਂ
ਅਸੀਂ ਜਦੋਂ ਕਿਤੇ, ਕਹਿੰਦਾ, ਇਕੱਠੇ ਹੁੰਦੇ ਆ, ਤੁਹਾਨੂੰ ਯਾਦ
ਯਾਦ ਕਰਦੇ ਆ।
ਤੇ ਉਹ ਫਿਰ ਉਹਨੇ ਮੈਨੂੰ ਸਾਰਾ ਕੁਝ ਵਿਖਾਇਆ ਉੱਥੋਂ ਦਾ, ਤੇ ਮੈਂ ਕਿਹਾ, ਮੈਂ ਤੇ ਐਸੇ ਇੱਥੇ ਫਿਰਦਾ ਰਿਹਾ, ਬਚਪਨ ਦੇਖਿਆ।
ਜੀ।
ਅੱਛਾ, ਉਹ ਪਿਤਾ ਜੀ ਸਾਨੂੰ ਲਾਹੌਰ ਲੈ ਗਏ।
ਅੱਛਾ ਜੀ।
ਉੱਥੇ ਜਾ ਕੇ ਫਾਰਮਲ ਮੇਰੀ ਐਜੂਕੇਸ਼ਨ ਸ਼ੁਰੂ ਹੋਈ।
ਸ਼ੁਰੂ ਹੋ ਗਈ।
ਚੌਥੀ ਜਮਾਤ ਪ੍ਰਾਇਮਰੀ ਪਾਸ ਕਰਕੇ ਉਦੋਂ ਉੱਥੇ ਸ਼ਾਲਾਮਾਰ ਬਾਗ, ਸਾਡੀ ਆਬਾਦੀ ਦਾ ਨਾਂ ਬਾਗਬਾਨਪੁਰਾ ਸੀ, ਜਿਸ ਤਰ੍ਹਾਂ ਤ੍ਰਿਪੜੀ ਹੈ ਜਾਂ ਅਰਬਨ ਅਸਟੇਟ ਹੈ। ਹਾਂਜੀ, ਉਹ ਬਾਗਬਾਨਪੁਰੇ ਵਿੱਚ ਵੀ ਸ਼ਾਲਾਮਾਰ ਬਾਗ ਹੈ ਤੇ ਨਾਲ ਹੀ ਮਿੰਟ ਹੈ ਜਿੱਥੇ ਸਿੱਕੇ ਬਣਦੇ ਸਨ।
ਵਾਹ ਜੀ ਵਾਹ।
ਹਾਂਜੀ, ਤੇ ਜਰਨੈਲੀ ਰੋਡ ਦੇ ਉੱਤੇ ਹੀ ਆਉਂਦਾ ਹੈ। ਤੇ ਉੱਥੇ ਚੌਥੀ ਜਮਾਤ ਤੋਂ ਬਾਅਦ DAV high school ਉੱਥੇ ਮੈਂ ਲਾਹੌਰ, ਉੱਥੇ ਬਾਗਬਾਨਪੁਰੇ।
ਲਾਹੌਰ 'ਚ ਹੀ? ਅੱਛਾ ਜੀ।
ਲਾਹੌਰ, ਉੱਥੇ ਸ਼ਾਲਾਮਾਰ ਬਾਗ ਦੇ ਬਿਲਕੁਲ ਨੇੜੇ। ਉੱਥੇ ਮਤਲਬ ਅਸੀਂ ਤੇ ਮੈਂ ਤੁਹਾਨੂੰ ਦੱਸਦਾ ਹੁੰਨਾ ਕਿ ਵਾਹਗਾ ਬਾਰਡਰ ਦਾ ਇਹੋ ਜਿਹਾ ਹਿਸਾਬ ਹੈ ਕਿ ਸਮਝ ਲਓ ਕਿ ਜਿਵੇਂ ਅਸੀਂ ਪਟਿਆਲਾ ਤੇ ਅੰਬਾਲੇ ਦਾ ਫਰਕ ਹੈ ਤੇ ਵਿਚਕਾਰ ਰਾਜਪੁਰਾ ਜਿਹੜਾ ਵਾਹਗਾ ਬਾਰਡਰ ਹੈ।
ਜਾਂਦੇ ਰਹੇ ਹਾਂ। ਬਾਰਡਰ ਹੈ। ਅੱਛਾ ਸਰ, ਜਦੋਂ ਇਹ ਦੰਗੇ ਹੋਏ ਤਾਂ ਮਤਲਬ 1947 ਵੰਡ ਹੋਈ, ਤਾਂ ਉਸ ਵੇਲਾ ਮਤਲਬ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਔਰ ਤੁਸੀਂ ਉਸ ਵੇਲਾ ਕਿੱਥੇ ਸੀਗੇ?
ਮੈਂ ਤੁਹਾਨੂੰ ਦੱਸਦਾ, ਉਸ ਵੇਲੇ ਅਸੀਂ ਲਾਹੌਰ ਹੀ ਸਾਂ, ਆਪਣੇ ਘਰ ਹੀ ਸਾਂ।
ਜੀ।
ਮੇਰੇ ਪਿਤਾ ਜੀ ਉੱਥੇ, ਤੁਹਾਨੂੰ ਦੱਸਿਆ, ਕੱਪੜੇ ਦਾ ਬਿਜ਼ਨਸ ਕਰਦੇ ਸਨ।
ਜੀ।
ਤੇ ਉਹ ਨਾ, ਉਹਨਾਂ ਦਿਨਾਂ 'ਚ ਕਾਰਾਂ ਕੂਰਾਂ ਤੇ ਹੁੰਦੀਆਂ ਨਹੀਂ ਸੀ, ਰਿਕਸ਼ੇ ਵੀ ਨਹੀਂ ਸੀ ਹੁੰਦੇ। ਰਿਕਸ਼ੇ ਵੀ ਪਾਰਟੀਸ਼ਨ ਤੋਂ ਬਾਅਦ ਚੱਲਣੇ ਸ਼ੁਰੂ ਹੋਏ ਆ।
ਜੀ।
ਲੋਕੀ ਜਿਨ੍ਹਾਂ ਦੀ ਪੁੱਜਤ ਹੁੰਦੀ ਸੀ, ਰਈਸੀ ਟਾਂਗੇ ਰੱਖਦੇ ਹੁੰਦੇ ਸਨ। ਹਾਂ। ਉਹ ਛੋਟੇ ਸਾਈਜ਼ ਦੇ ਹੁੰਦੇ ਸੀ, ਖੜੇ ਹੁੰਦੇ ਸੀ। ਸਾਡਾ ਜਿਹੜਾ ਕੋਚਵਾਨ, ਅਸਾਂ ਵੀ ਟਾਂਗਾ ਰੱਖਿਆ ਸੀ, ਸਾਡੇ ਪਿਤਾ ਜੀ ਦਾ ਠੀਕ ਸੀ ਪ੍ਰੋਗਰਾਮ। ਜੀ। ਤੇ ਉਹ ਮਿੱਠਾ ਮਿੱਠਾ ਉਹਨੂੰ ਕਹਿੰਦੇ, ਮੁਸਲਮਾਨ ਸੀ ਉਹ ਕੋਚ। ਹਾਂ। ਉਹ ਸ਼ਾਮ ਨੂੰ ਆ ਕੇ ਉਹਨੇ ਘੋੜਾ ਜਦੋਂ ਵਿਹਲਾ ਕਰਨਾ, ਫਿਰ ਉਹਨੇ ਉਹਨੂੰ ਖਰਖਣਾ ਮਾਰਨਾ, ਹਾਂ, ਹਾਂ। ਕੋਈ ਫਿਰ ਸਾਨੂੰ ਚੱਕਰ ਲਵਾਉਣ ਵਾਸਤੇ ਸਾਨੂੰ ਨਾਲ ਵੀ ਉਹਨੇ ਘੋੜੇ ਤੇ ਬਿਠਾ ਕੇ ਚੱਕਰ ਲਵਾ ਦੇਣੇ।
ਵਾਹ ਜੀ ਵਾਹ।
ਤੇ ਅਸੀਂ ਉਹਨੂੰ ਮਿੱਠਾ ਕਹਿੰਦੇ, ਬੜਾ ਅੱਛਾ ਬੰਦਾ ਸੀ। ਜੀ। ਖੈਰ, ਉਹ ਜਿਸ ਵੇਲੇ ਨਾ ਜੀ ਲਾਹੌਰ, ਇਹ ਉੱਥੇ 45 ਵਿੱਚ ਹੀ ਗੱਲਬਾਤ ਸ਼ੁਰੂ ਹੋ ਗਈ ਸੀ।
ਸ਼ੁਰੂ ਹੋ ਗਈ ਪਾਰਟੀਸ਼ਨ ਨੂੰ ਲੈ ਕੇ।
ਹਾਂ, 45 ਵਿੱਚ ਸੈਕੰਡ ਵਰਲਡ ਵਾਰ ਖਤਮ ਹੋਈ।
ਜੀ।
ਉਸ ਵੇਲੇ ਮੈਂ ਉੱਥੇ ਦੇਖਦਾ ਸਾਂ, ਰਾਤ ਨੂੰ ਬਲੈਕ ਆਊਟ ਹੁੰਦੇ ਸੀਗੇ।
ਓਹੋ।
ਅੱਛਾ, ਹਲਵਾਈਆਂ ਦੀਆਂ ਦੁਕਾਨਾਂ ਤੇ ਵੀ, ਜੀ, ਇਹ ਲੱਕੜਾਂ ਦੇ ਗੋਹੇ ਬਲਦੇ ਸੀਗੇ। ਇਹ ਕੋਲਾ ਤੇ ਬਾਅਦ ਚ ਆਇਆ।
ਬਾਅਦ ਚ ਆਇਆ।
ਫਿਰ ਗੈਸ ਆਇਆ। ਹਾਂ। ਇਹ ਮੈਂ ਤੇ ਸਾਰਾ ਕੁਝ ਦੇਖਿਆ।
ਦੇਖਿਆ ਹੈ।
ਅੱਛਾ, ਘਰਾਂ 'ਚ ਵੀ ਅਸੀਂ ਲੱਕੜਾਂ ਦੇ ਗੋਹੇ ਬਾਲਦੇ ਸਾਂ।
ਓ ਹੋ ਹੋ ਹੋ।
ਅੱਛਾ, ਉਹ ਨਾ ਜੀ ਉੱਥੇ ਮੈਂ ਤੁਹਾਨੂੰ ਦੱਸਦਾ ਵੀ ਰਾਤ ਨੂੰ ਅੱਗਾਂ ਲੱਗਣੀਆਂ। 1945 ਵਿੱਚ ਕਹਿੰਦੇ ਨੇ ਅਸੈਂਬਲੀ ਸੈਸ਼ਨ ਚੱਲ ਰਿਹਾ ਸੀ ਤੇ ਸਾਡੇ ਕੁਝ ਲੀਡਰਾਂ ਨੇ, ਜਿਨ੍ਹਾਂ 'ਚ ਗਿਆਨੀ ਕਰਤਾਰ ਸਿੰਘ, ਮਾਸਟਰ ਤਾਰਾ ਸਿੰਘ, ਇੱਕ ਦੋ ਹੋਰਾਂ ਦੇ ਨਾਂ ਲਏ ਜਾਂਦੇ ਨੇ, ਉਹਨਾਂ ਨੇ ਅਸੈਂਬਲੀ ਹਾਲ ਦੇ ਉੱਪਰ ਜਾ ਕੇ ਯੂਨੀਅਨ ਜੈਕ, ਜਿਹੜਾ ਅੰਗਰੇਜ਼ਾਂ ਦਾ ਝੰਡਾ ਸੀ ਨਾ, ਉਹ ਲਾਹ ਕੇ ਤੇ ਉੱਥੇ ਆਪਣਾ ਲਾਤਾ ਤਿਰੰਗਾ।
ਜੀ। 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 ਓਕੇ।
ਉਹ ਤੇ ਕੱਟ ਵੱਢ ਸ਼ੁਰੂ ਹੋ ਗਈ।
ਹੋ ਗਈ।
ਅੱਛਾ, ਪਹਿਲਾਂ ਪਾਕਿਸਤਾਨ ਦਾ ਆਈਡੀਆ ਕੋਈ ਨਹੀਂ ਸੀ।
ਓਕੇ।
ਉਹਦੇ ਕਾਰਨ ਮੈਂ ਪਿੱਛੇ ਜਿਹੇ ਵੀ ਇੱਕ ਮੇਰਾ ਰਿਕਾਰਡ ਕਰਕੇ ਲੈ ਕੇ ਗਏ ਨੇ, ਮੈਂ ਉਹ ਦੱਸਿਆ ਮੈਂ ਉਦੋਂ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਸੀ।
ਜੀ।
ਜਿਸ ਵੇਲੇ ਨਾ ਹੁਣ ਤੁਸੀਂ ਦੇਖੋ, ਆਮ ਹੈ ਅਸੀਂ ਨਜ਼ਮ ਗਾਉਂਦੇ ਹਾਂ, "सारे जहां से अच्छा हिंदुस्तान हमारा, हम बुलबुलें इसकी ये गुलिस्तां हमारा।"
ਜੀ।
ਇਹ ਡਾਕਟਰ ਇਕਬਾਲ ਦਾ ਲਿਖਿਆ ਹੋਇਆ।
ਲਿਖਿਆ ਹੋਇਆ ਹੈ।
ਤੇ ਡਾਕਟਰ ਇਕਬਾਲ ਦਾ ਦਾਦਾ ਸਿਆਲਕੋਟ ਤੋਂ ਬ੍ਰਾਹਮਣ ਤੋਂ ਮੁਸਲਮਾਨ ਬਣਿਆ ਸੀ।
ਓਕੇ।
ਹਾਂਜੀ, ਔਰ ਉਹਨੇ ਉਸ ਵੇਲੇ ਤੱਕ ਸੁਭਾਸ਼ ਚੰਦਰ ਬੋਸ ਨੇ ਵੀ ਜਿਹੜੀ ਇੰਡੀਅਨ ਨੈਸ਼ਨਲ ਆਰਮੀ ਬਣਾਈ ਸੀ ਨਾ, ਉਹ ਸਾਂਝੀ ਸੀ, ਉਹਦੇ ਵਿੱਚ ਹੀ ਜ਼ਮਾਨ ਖਾਨ, ਮੋਹਨ ਸਿੰਘ, ਸਾਰੇ ਜਰਨੈਲ ਸਨ ਉਹਦੇ।
ਜੀ। ਜੀ।
ਸਾਰੇ ਇਕੱਠੇ ਸਨ, ਕਿਉਂਕਿ ਉਹ ਆਈਡੀਆ ਉਸ ਵੇਲੇ ਜਨਮ ਨਹੀਂ ਸੀ ਲਿਆ ਪਾਕਿਸਤਾਨ ਨੇ।
ਜੀ।
ਸਾਡੇ ਤੇ ਸਕੂਲ ਦੀ ਪ੍ਰੇਅਰ ਹੁੰਦੀ ਸੀ, "सारे जहां से अच्छा हिंदुस्तान हमारा।" ਦੂਜੀ ਸਾਡੀ ਰਿਪੇਅਰ ਹੁੰਦੀ ਸੀ ਉੱਥੇ ਪ੍ਰੇਅਰ, "लब पे आई है दुआ बन के तमन्ना मेरी, ज़िंदगी शम्मा की सूरत हो खुदाया मेरी।" ਅਸੀਂ ਇਹ ਸਵੇਰੇ ਸਾਡੀ ਅਸੈਂਬਲੀ 'ਚ ਪੜ੍ਹੀ ਜਾਂਦੀ ਹੁੰਦੀ ਸੀ।
ਅੱਛਾ, ਮਤਲਬ ਸਤਰ ਜਿਹੜਾ ਹੈ ਐਜੂਕੇਸ਼ਨ ਦੀ ਆਪਾਂ ਜੇ ਗੱਲ ਕਰੀਏ ਤਾਂ ਜਦੋਂ ਤੁਸੀਂ ਪੜ੍ਹਨ ਜਾਂਦੇ ਸੀ, ਉਦੋਂ ਟੀਚਰਾਂ ਦਾ ਸਟੂਡੈਂਟ ਦੇ ਪ੍ਰਤੀ ਕਿਸ ਤਰ੍ਹਾਂ
ਟੀਚਰ ਦਾ ਸਟੂਡੈਂਟ ਦਾ ਆਪਸ ਵਿੱਚ ਇੰਨਾ ਪਿਆਰ ਹੁੰਦਾ ਸੀ। ਟੀਚਰ ਦੀ ਇਹ ਕੋਸ਼ਿਸ਼ ਹੁੰਦੀ ਸੀ ਕਿ ਮੈਂ ਜੋ ਪੜ੍ਹਾ ਰਿਹਾ ਬੱਚਾ ਪੜ੍ਹੇ।
ਪੜ੍ਹੇ।
ਔਰ ਇਹਦੇ ਜ਼ਿੰਦਗੀ 'ਚ ਕੰਮ ਆਵੇ। ਉਹ ਟਾਈਮ ਨਹੀਂ ਸੀ ਵੇਖਦਾ। ਜਿਵੇਂ ਤੁਸਾਂ ਪਹਿਲਾਂ ਇੰਟਰੋਡਕਸ਼ਨ ਵੇਲੇ ਕਿਹਾ ਨਾ, ਜਿਸ ਵੇਲੇ ਪੀਰੀਅਡ ਖਤਮ ਹੋਣਾ ਹੁੰਦਾ ਸੀ ਨਾ, ਛੁੱਟੀ ਦਾ ਟਾਈਮ, ਉਹ ਵੀ ਘੜੀਆਂ ਤੇ ਹੁੰਦੀਆਂ ਨਹੀਂ ਸੀ, ਧੁੱਪ ਦੀਆਂ ਨਿਸ਼ਾਨੀਆਂ ਲਾਈਆਂ ਹੁੰਦੀਆਂ ਸੀ।
ਜੀ। ਯੈਸ।
ਉਹ ਫਿਰ ਨਾ ਦੋ ਟੋਲੇ ਬਣਾ ਦੇਣੇ ਤੇ ਪਹਾੜੇ ਪੜ੍ਹਨੇ, ਇੱਕ, ਦੋ, ਉਹ ਵੀਹੋ ਵੀਹ 400 ਤੱਕ। ਹਾਂ, ਸਵਾਏ ਦਾ ਪਹਾੜਾ, ਪੌਣੇ ਦਾ ਪਹਾੜਾ, ਡਿਓਢੇ ਦਾ ਪਹਾੜਾ, ਢਾਏ ਦਾ ਪਹਾੜਾ, ਢੌਂਚੇ ਦਾ ਪਹਾੜਾ, ਇਹ ਸਾਰੇ ਪਹਾੜੇ ਸਾਨੂੰ ਜ਼ਬਾਨੀ ਯਾਦ ਸਨ।
ਕਿਆ ਬਾਤ ਹੈ ਸਰ।
ਇੰਨੀ ਮੈਮਰੀ ਤੇ ਸੀਗਾ। ਅੱਛਾ, ਉਸ ਦੇ ਬਾਅਦ ਨਾ ਜੀ, ਇਹ ਜਿਹੜੀ ਐਜੂਕੇਸ਼ਨ ਸੀ ਨਾ, ਉਹਦੇ ਨਾਲ ਮੈਂ ਪਿੱਛੇ ਜਿਹੇ ਵੀ ਇੱਕ ਥਾਂ ਭਾਸ਼ਣ ਦੇ ਕੇ ਆਇਆ।
ਜੀ। ਜੀ।
ਉਹ ਜਿਹੜੀ ਸਾਡੀ ਲਰਨਿੰਗ ਬੇਸਡ ਸੀਗੀ,
ਬਿਲਕੁਲ।
ਉਦੋਂ ਲਰਨ ਕਰਨਾ ਸਿਖਾਉਂਦੇ ਸੀ, ਸਿੱਖਣਾ ਔਰ ਨਾਲ ਜ਼ਿੰਦਗੀ ਜੀਣ ਦਾ ਵੱਲ ਵੀ ਸਿਖਾਉਂਦੇ ਸੀ, ਮੋਰੈਲਿਟੀ, ਮੋਰਲ ਟੀਚਿੰਗ ਹੁੰਦੀ ਸੀ।
ਸਿਖਾਉਂਦੇ ਸੀ। ਐਜੂਕੇਸ਼ਨ ਜਿਹੜੀ ਸੀ।
ਅੱਜ ਕੱਲ੍ਹ ਜਿਹੜਾ ਸਿਸਟਮ ਹੈ, ਇਹ ਹੈਗਾ ਇਨਫੋਰਮੇਸ਼ਨ ਬੇਸਡ।
ਹੂੰ ਹੂੰ
ਇਨਫੋਰਮੇਸ਼ਨ ਦਿਓ, ਦੋ ਦੋ ਆ ਹੁੰਦੇ ਨੇ, ਮੋਬਾਈਲ ਵੇਖ ਲਓ, ਆਹ ਦੇਖ ਲਓ, ਚੱਲ ਗੂਗਲ ਤੇ ਦੇਖ ਲਓ।
ਫਾਰਮੈਲਿਟੀ ਹੋ ਗਈ।
ਹਾਂ, ਇਹ ਫਾਰਮੈਲਿਟੀ ਅੱਜ। ਔਰ ਬੱਚੇ ਨੂੰ ਜ਼ਿੰਦਗੀ ਕਿਵੇਂ ਜੀਣਾ, ਕਿਵੇਂ ਉੱਠਣਾ ਬੈਠਣਾ, ਕਿਵੇਂ ਵੱਡੇ ਛੋਟੇ ਦੇ ਨਾਲ ਗੱਲਬਾਤ ਕਰਨੀ ਆ, ਉਹ ਬਿਲਕੁਲ ਨਹੀਂ ਆਉਂਦਾ।
ਹਾਂ ਹਾਂ ਕਰਨੀ।
ਮਾਪਿਆਂ ਤਿੰਨ ਤਿੰਨ ਜਿਹੜੀਆਂ ਸ਼ਕਤੀਆਂ ਨੇ, ਜਿਹੜੀਆਂ ਕਿ ਬੱਚੇ ਦੇ ਵਿੱਚ ਵੈਲਿਊਜ਼ ਇਨਕਲਕੇਟ ਕਰਦੀਆਂ ਨੇ, ਇੱਕ ਪ੍ਰੀਚਰ, ਇੱਕ ਪੇਰੈਂਟਸ, ਇੱਕ ਟੀਚਰ।
ਵਾਹ ਜੀ ਵਾਹ।
ਪ੍ਰੀਚਰ ਜਿਹੜਾ ਹੈ, ਚਾਹੇ ਕਿਸੇ ਵੀ ਧਰਮ ਦਾ ਹੈ, ਉਹ ਜੋ ਕੁਝ ਲੋਕਾਂ 'ਚ ਪ੍ਰੀਚ ਕਰਦਾ, ਉਹ ਉਹਦਾ ਆਪਣਾ ਕਿਰਦਾਰ ਉਹ ਨਹੀਂ ਹੁੰਦਾ।
ਹੂੰ ਹੂੰ
ਰਾਤ ਨੂੰ ਬੋਤਲ ਖੋਲ ਕੇ ਬੈਠਾ ਹੁੰਦਾ ਹੋਵੇ। ਤੇ ਅੱਜ ਦਾ ਜਿਹੜਾ ਪੇਰੈਂਟਸ ਹੈ, ਉਹ ਇਸ ਗੱਲ 'ਚ ਹੀ ਖੁਸ਼ ਨੇ ਕਿ ਅਸੀਂ ਆਪਣੇ ਬੱਚੇ ਨੂੰ ਫਲਾਣੇ ਥਾਂ ਐਡਮਿਸ਼ਨ ਦਵਾਤੀ ਆ।
ਐਜੂਕੇਸ਼ਨ ਦਾ ਵਪਾਰੀਕਰਨ ਹੋ ਚੁੱਕਾ ਸਰ।
ਹਾਂ, ਵਪਾਰੀਕਰਨ।
ਵੱਡੀਆਂ ਵੱਡੀਆਂ ਬਿਲਡਿੰਗਾਂ, ਸਟੈਂਡਰਡ।
ਬਿਲਡਿੰਗਾਂ ਬਣ ਗਈਆਂ ਨੇ। ਦੂਜੀ ਚੀਜ਼ ਇਹ ਹੋ ਗਈ ਕਿ ਉਹ ਜਿਹੜੇ ਪੇਰੈਂਟਸ ਨੇ, ਉਹ ਇਸ ਗੱਲ ਕੇ ਖੁਸ਼ ਨੇ ਕਿ ਮੈਂ ਬੱਚੇ ਨੂੰ ਐਡਮਿਸ਼ਨ ਦਵਾਤੀ ਆ, ਉਹਨੂੰ ਮੋਬਾਈਲ ਲੈ ਦਿੱਤਾ, ਉਹਨੂੰ ਬਾਈਕ ਲੈ ਦਿੱਤਾ।
ਜੀ।
ਉਹਦੀਆਂ ਮਾਨਸਿਕ ਪ੍ਰੋਬਲਮ ਹੋ ਸਕਦੀਆਂ ਨੇ, ਉਹਦੀਆਂ ਕੋਈ ਅਕੈਡਮਿਕ ਪ੍ਰੋਬਲਮ ਹੋ ਸਕਦੀਆਂ ਨੇ, ਉਹਦੀਆਂ ਕੋਈ ਸਰੀਰਕ ਪ੍ਰੋਬਲਮ ਹੋ ਸਕਦੀਆਂ ਨੇ। ਉਹਦੇ ਵਾਸਤੇ ਮਾਂ-ਬਾਪ ਕੋਲ ਕੋਈ ਟਾਈਮ ਨਹੀਂ। ਹਾਂਜੀ, ਅੱਛਾ, ਇੱਕ ਟੀਚਰ ਤੋਂ ਜ਼ਿੰਮੇਵਾਰੀ ਆਉਂਦੀ ਹੈ। ਅੱਜ ਦਾ ਟੀਚਰ ਵੀ ਹੌਲੀ ਹੌਲੀ ਕਰਪਟ ਹੋ ਰਿਹਾ।
ਹਾਂ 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 ਹਾਂ
ਬੜੇ ਕੇਸ ਮਿਲਦੇ ਨੇ ਜਿੱਥੇ ਕਿ ਪੈਸੇ ਲੈ ਕੇ ਨੰਬਰ ਲਾਏ ਜਾਂਦੇ ਨੇ।
ਲਾਏ ਜਾਂਦੇ ਨੇ।
ਅਬ ਦੇਖੋ ਹਰਿਆਣੇ ਵਿੱਚ ਕੀ ਕੁਝ ਹੁੰਦਾ ਆ ਹੋਇਆ।
ਹਾਂ, ਯੈਸ।
ਕੰਪੀਟੀਸ਼ਨ ਦੇ ਇਮਤਿਹਾਨਾਂ ਵਿੱਚ ਪੇਪਰ ਲੀਕ ਕਰਕੇ ਦੂਸਰੇ ਲਿਖਵਾਏ ਜਾ ਰਹੇ ਨੇ। ਇੱਥੇ ਵੀ ਸਾਡੀ ਯੂਨੀਵਰਸਿਟੀ ਵੀ ਹੁੰਦਾ ਰਿਹਾ।
ਹੁੰਦਾ ਰਿਹਾ।
ਹਾਂਜੀ, ਅੱਛਾ, ਤੇ ਉਹ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਰੀ ਜ਼ਿੰਮੇਵਾਰੀ ਟੀਚਰ ਤੇ ਆਉਂਦੀ। ਜਿਹੜਾ ਟੀਚਰ ਟੋਟਲੀ ਕਰਪਟ ਹੋ ਗਿਆ ਨਾ, ਤੇ ਸਾਡਾ ਸਮਾਜਿਕ ਢਾਂਚਾ ਖੇਰੂ ਖੇਰੂ ਹੋ ਜਾਏਗਾ। ਮੈਂ ਫਿਰ ਬੱਚੇ ਕਹਿਣਾ ਹੁੰਨਾ ਕਿ ਹਰੇਕ ਮਾਂ-ਬਾਪ ਦਾ ਫਰਜ਼ ਬਣਦਾ ਹੈ ਕਿ ਆਪਣੇ ਡੇਲੀ ਰੂਟੀਨ ਦੇ ਵਿੱਚੋਂ ਅੱਧਾ ਘੰਟਾ, ਘੰਟਾ ਆਪਣੇ ਬੱਚਿਆਂ ਦੇ ਕੋਲ ਜ਼ਰੂਰ ਬੈਠੋ, ਉਹਨਾਂ ਨਾਲ ਫਰੈਂਡਲੀ ਹੋ ਜਾਓ, ਉਹਨਾਂ ਦੀਆਂ ਗੱਲਾਂ ਸੁਣੋ, ਉਹਨਾਂ ਨੂੰ ਸੁਣਾਓ, ਔਰ ਉਹ ਫਿਰ ਬੱਚਾ ਬਾਹਰ ਨਹੀਂ ਜਾਏਗਾ। ਬਾਹਰ ਬੱਚੇ ਜਾਂਦੇ ਨੇ ਨਾ ਟੋਲੇ ਬੰਨ ਕੇ, ਫਿਰ ਲੜਾਈਆਂ ਕਰਦੇ ਨੇ, ਸ਼ਰਾਬ ਪੀਂਦੇ ਨੇ, ਉੱਥੇ ਖੜੇ ਉੱਥੇ। ਇੱਥੇ ਸਾਡੀ ਮਾਰਕੀਟ ਰਾਤ ਨੂੰ ਦੇਖਿਆ ਕਰੋ, ਉਹ 22 ਨੰਬਰ ਫਾਟਕ ਜਾ ਕੇ ਦੇਖੋ ਕੀ ਹਾਲ ਹੁੰਦਾ, ਕੁੜੀਆਂ ਮੁੰਡੇ ਖੜੇ।
ਕੁੜੀਆਂ ਵੀ ਸ਼ਰਾਬ ਪੀ ਰਹੀਆਂ ਹੁੰਦੀਆਂ ਨੇ ਨਾਲ ਢਾਹ ਲਾ ਕੇ। ਹਾਂਜੀ, ਸੋ ਮੇਰਾ ਕਹਿਣ ਦਾ ਮਤਲਬ ਹੈ, ਜੇਕਰ ਬੱਚਿਆਂ ਨੂੰ ਘਰ 'ਚ ਪਿਆਰ ਮਿਲੇਗਾ ਤੇ ਉਹ ਬੱਚੇ ਬਾਹਰ ਨਹੀਂ ਜਾਣਗੇ, ਆਪਣੇ ਵਰਗੇ ਉਹਨਾਂ ਨੂੰ ਉੱਥੇ ਫਿਰ ਨਹੀਂ ਲੱਭਣੇ ਪੈਣਗੇ।
ਬਾਹਰ ਨਹੀਂ ਜਾਣਗੇ, ਨਹੀਂ ਜਾਣਗੇ। ਬਿਲਕੁਲ। ਅੱਛਾ ਪ੍ਰੋਫੈਸਰ, ਆਪਣੇ ਡਾਕਟਰ ਸਾਹਿਬ, ਇੱਕ ਰੁਝਾਨ ਟਿਊਸ਼ਨ ਦਾ ਬਹੁਤ ਹੋ ਗਿਆ ਅੱਜ ਕੱਲ੍ਹ।
ਟਿਊਸ਼ਨ ਇਸੇ ਕਰਕੇ ਹੈ ਨਾ ਕਿ ਹਰ ਮਾਂ-ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ ਜਿਹੜਾ ਹੈ ਨਾ ਦੂਜੇ ਤੋਂ ਅੱਗੇ ਲੰਘੇ। ਅੱਛਾ, ਤੇ ਟਿਊਸ਼ਨ ਦਾ ਹੈ ਕਿ ਮੈਂ ਯੂਨੀਵਰਸਿਟੀ 'ਚ ਵੀ ਇੱਕ ਵਾਰ, ਕਿਉਂਕਿ ਮੈਂ ਸੈਨੇਟ ਦਾ ਮੈਂਬਰ ਵੀ ਰਿਹਾ, ਫੈਕਲਟੀ ਆਫ ਲੈਂਗੁਏਜ the member ਰਿਹਾ, ਬੋਰਡ ਆਫ ਸਟੱਡੀ the member ਵੀ ਰਿਹਾ।
ਜੀ, ਕੀ ਬਾਤ ਹੈ।
ਤੋ ਮੈਂ ਉੱਥੇ ਇੱਕ ਵਾਰ ਕਹਿ ਦਿੱਤਾ ਸੀਗਾ ਕਿ ਅੱਜ ਟੀਚਰ ਵੀ, ਮੈਂ ਕਿਹਾ ਤੁਸੀਂ ਸਾਰੇ MBD ਗਾਈਡਾਂ ਚੋਂ ਨਿਕਲੇ ਹੋ।
ਆਹ।
ਸਾਡੇ ਜ਼ਮਾਨੇ 'ਚ ਗਾਈਡਾਂ ਹੀ ਨਹੀਂ ਸੀ ਹੁੰਦੀਆਂ, ਨਹੀਂ ਤਾਂ ਸ਼ਾਇਦ ਅਸੀਂ ਵੀ ਪੜ੍ਹ ਲੈਂਦੇ।
ਗਾਈਡਾਂ ਹੀ ਨਹੀਂ ਸੀ, ਪੜ੍ਹ ਲੈਂਦੇ। ਯੈਸ।
ਮੈਂ ਕਿਹਾ ਤੁਸੀਂ ਕਲਾਸਾਂ 'ਚ ਕਿਉਂ ਤੁਹਾਡੇ ਅਟੈਂਡੈਂਸ ਨਹੀਂ ਹੁੰਦੀ ਪੂਰੀ?
ਓਹੋ,
ਇਸ ਕਰਕੇ ਨਹੀਂ ਹੁੰਦੀ ਕਿ ਬੱਚੇ ਕਹਿੰਦੇ ਜੋ ਇਹਨੇ ਪੜ੍ਹਾਉਣਾ ਉਹ ਗਾਈਡ ਤੋਂ ਪੜ੍ਹ ਲੈਣਾ, ਤੇ ਤੁਹਾਡੇ ਕੋਲ ਕੋਈ ਨਵੀਂ ਚੀਜ਼ ਨਹੀਂ ਦੱਸਣ ਵਾਲੀ, ਕਿਉਂਕਿ ਤੁਹਾਡੀ ਐਕਸਟਰਾ ਰੀਡਿੰਗ ਕੋਈ ਨਹੀਂ, ਤੁਸੀਂ ਐਕਸਟਰਾ ਪੜ੍ਹਨਾ ਹੀ ਕੋਈ ਨਹੀਂ।
ਪੜ੍ਹ ਲੈਣਾ। ਯੈਸ।
ਤੋ ਇਸ ਕਾਰਨ ਕਰਕੇ ਤੁਹਾਡਾ ਨੌਲੇਜ ਸੀਮਤ ਹੈ। ਤੋ ਉਹ ਫਿਰ ਕੀ ਕਰਦੇ ਨੇ, ਮਾਪੇ ਚਾਹੁੰਦੇ ਨੇ ਕਿ ਮੇਰੇ ਬੱਚਾ ਵੱਧ ਤੋਂ ਵੱਧ ਨੰਬਰ ਲਏ, ਤੇ ਉਹ ਟਿਊਸ਼ਨ ਦਾ ਕਲਚਰ ਸ਼ੁਰੂ ਹੋ ਗਿਆ।
ਹੂੰ
ਸਾਡੇ ਜ਼ਮਾਨੇ ਟਿਊਸ਼ਨ ਕਲਚਰ ਨਹੀਂ ਸੀ ਹੁੰਦਾ।
ਬਿਲਕੁਲ।
ਟੀਚਰ ਉਂਝ ਮਦਦ ਕਰ ਦਿੰਦੇ ਸੀ ਵੀ ਤੂੰ ਵੀਕ ਹੈ, ਅੱਧਾ ਘੰਟਾ ਬਹਿ ਜਾ ਭਾਈ। ਉਹ ਮਗਰੋਂ ਬੈਠੇ ਰਹਿੰਦੇ ਸੀ ਸਕੂਲ ਵਿੱਚ, ਉਹਨਾਂ ਨੂੰ ਹੋਮਵਰਕ ਕਰਵਾ ਦਿੰਦੇ ਸੀ ਫ੍ਰੀ,
ਦੱਸੋ।
ਤੇ ਥੱਪੜ ਵੀ ਮਾਰ ਦਿੰਦੇ ਸੀ, ਐਵੇਂ ਆਖੀਦਾ ਵੀ।
ਮਾਰ ਨਹੀਂ, ਅੱਜ ਤੁਸੀਂ ਬੱਚੇ ਨੂੰ ਫਿਜ਼ੀਕਲੀ ਪਨਿਸ਼ਮੈਂਟ ਨਹੀਂ ਦੇ ਸਕਦੇ ਅੱਜ ਦੇ ਦੌਰ 'ਚ।
ਅੱਜ ਦੇ ਜ਼ਮਾਨੇ 'ਚ ਬੱਚੇ ਨੂੰ ਨਹੀਂ ਦੇ ਸਕਦੇ, ਲੇਕਿਨ ਜਿਹੜਾ ਬੱਚਾ ਸ਼ਰਾਰਤੀ ਹੈ ਉਹਨੂੰ ਕਿਵੇਂ ਰੋਕੋਗੇ?
ਜੀ। ਹਾਂ,
ਘਰ ਵੀ ਥੱਪੜ ਨਹੀਂ ਮਾਰੋਗੇ?
ਕੀ ਬਾਤ।
ਤੇ ਜੇ ਟੀਚਰ ਨੇ ਮਾਰ ਦਿੱਤਾ ਤੇ ਕੀ ਹੋ ਗਿਆ? ਤੇ ਇੱਕ ਪਾਸੇ ਕਹਿਣਾ ਟੀਚਰ ਬਾਪ ਦੇ ਸਮਾਨ ਹੁੰਦਾ।
ਮੈਨੂੰ ਯਾਦ ਹੈ, ਹਾਂ, ਮੈਨੂੰ ਯਾਦ ਹੈ ਰਾਹੀ ਸਾਹਿਬ ਕਿ ਜਦੋਂ ਕੰਮ ਕੋਈ ਨਹੀਂ ਕਰਨਾ ਜਾਂ ਨਹੀਂ ਸਟੱਡੀ ਕਰਨੀ ਤੇ ਉਹ ਹੈਡਮਾਸਟਰ ਸਾਹਿਬ, ਮਾਸਟਰ ਜੀ ਇੱਕ ਬੈਂਤ ਲਿਆਉਂਦੇ, ਸੋਟੀ ਹੁੰਦੀ ਸੀ।
ਬੈਂਤ ਸੋਟੀ, ਪਛਾਣ ਹੀ ਹੁੰਦੀ ਸੀ।
ਯੈਸ।
ਹਾਂ ਹਾਂ
ਉਹਨਾਂ ਨੇ ਜਦੋਂ ਆਫਿਸ ਚੋਂ ਨਿਕਲਣਾ ਨਾ, ਤੇ ਅਸੀਂ ਪਹਿਲਾਂ ਦੇਖਣਾ ਵੀ ਇਹਨਾਂ ਦੇ ਹੱਥ 'ਚ ਸੋਟੀ ਹੈ ਜਾਂ ਨਹੀਂ ਹੈ, ਨਹੀਂ ਤਾਂ ਮੰਗਵਾ ਲੈਣੀ।
ਹਾਂ ਹਾਂ
ਉਹ ਕੁੱਟ ਜਿਹੜੀ ਅੱਜ ਵੀ ਯਾਦ ਆਉਂਦੀ ਹੈ ਔਰ ਅੱਜ ਵੀ ਸਾਨੂੰ ਪਤਾ ਹੈ ਵੀ ਅਸੀਂ ਕਿਹੜੀਆਂ-ਕਿਹੜੀਆਂ ਗਲਤੀਆਂ ਕਰਦੇ ਰਹੇ ਜਿੱਥੋਂ ਸਾਨੂੰ ਮਾਰ ਪੈਂਦੀ ਰਹੀ।
ਹਾਂ, ਮਾਰ ਪੈਂਦੇ।
ਹੁਣ ਉਹ ਗਲਤੀਆਂ ਨਹੀਂ ਦੁਹਰਾਉਂਦੇ ਅਸੀਂ।
ਹੁਣ ਦੁਹਰਾਉਂਦੇ ਨਹੀਂ, ਹੁਣ ਕਹਿੰਦੇ ਟਿਊਸ਼ਨ ਰੱਖ ਲਓ।
ਹਾਂ
ਟਿਊਸ਼ਨਾਂ ਉੱਤੇ ਸਕੂਲ ਦੀ ਫੀਸ ਨਾਲੋਂ ਜ਼ਿਆਦਾ ਪੈਸੇ ਲੈ ਰਹੇ ਨੇ ਲੋਕ।
ਜੀ ਜੀ,
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡੇ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਰੋਕਣੀਆਂ ਚਾਹੀਦੀਆਂ ਨੇ, ਬਹੁਤ ਜ਼ਰੂਰੀ ਲੋੜ ਹੈ।
ਬਿਲਕੁਲ ਬਿਲਕੁਲ ਜੀ।
ਪਰ ਉਹ ਜਿਹੜੀਆਂ ਚੀਜ਼ਾਂ ਨੇ, ਮਾਂ ਬਾਪ ਦਾ ਇੱਕ ਤੇ ਕਰੇਜ਼ ਹੈ ਕਿ ਸਾਡਾ ਬੱਚਾ ਇੰਗਲਿਸ਼ ਮੀਡੀਅਮ ਅੰਗਰੇਜ਼ੀ ਪੜ੍ਹੇ,
ਹਾਂ, ਬਿਲਕੁਲ ਬਿਲਕੁਲ।
ਔਰ ਸਾਰਿਆਂ ਦਾ ਏਮ ਹੈਗਾ ਕਿ ਇਹਨੂੰ ਬਾਹਰ ਭੇਜਣਾ।
ਬਾਹਰ ਜਾ ਕੇ ਹੁਣ ਤੁਸੀਂ ਦੇਖਦੇ ਹੋ ਕੀ ਕੁਝ ਹੋ ਰਿਹਾ।
ਕੀ ਹੋ ਰਿਹਾ।
ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਆਦਮੀ ਜਿੱਥੇ ਜਾਂਦਾ, ਆਪਣਾ ਕਲਚਰ ਨਾਲ ਲੈ ਕੇ ਕਲਚਰ 'ਚ ਚੇਂਜ ਤਿੰਨ ਚਾਰ ਪੀੜ੍ਹੀਆਂ ਦੇ ਬਾਅਦ ਜਾ ਕੇ ਆਉਂਦੀ ਹੈ।
ਲੈ ਕੇ, ਬਿਲਕੁਲ, ਬਿਲਕੁਲ।
ਇਹ ਹੁਣ ਉੱਥੇ ਗਏ ਨੇ, ਉੱਥੇ ਵੀ ਲੜਾਈਆਂ, ਝਗੜੇ, ਨਸ਼ੇ ਨੁਸ਼ੇ ਸਭ ਕੁਝ ਉਸ ਤਰ੍ਹਾਂ ਹੀ ਕਰ ਰਹੇ ਨੇ।
ਬਿਲਕੁਲ। ਔਰ ਅੱਛਾ, ਉਹਦੇ ਕਰਕੇ ਕੀ ਹੁੰਦਾ ਹੈ ਕਿ ਜਿਹੜੇ ਬੱਚੇ ਜਿਹੜੇ ਉੱਧਰ ਜਾ ਕੇ ਨਸ਼ੇ ਕਰਦੇ ਆ, ਉਹਨਾਂ ਦੀਆਂ ਗਲਤੀਆਂ ਤੇ ਜਿਹੜੇ ਬੱਚੇ ਨਵੇਂ ਗਏ ਆ, ਉਹਨਾਂ ਨੂੰ ਪੇਸ਼ ਆ ਰਹੀਆਂ ਨੇ।
ਉਹਨਾਂ ਨੂੰ ਪੇਸ਼ ਆ ਰਹੀਆਂ।
ਰੁਕਾਵਟ ਬਣ ਰਹੀਆਂ ਨੇ।
ਜਿਹੜੇ ਪਹਿਲਾਂ ਚਲੇ ਗਏ, ਉਹ ਤਾਂ ਸੈਟਲ ਹੋ ਗਏ। ਜੀ। ਜਿਹੜੇ ਹੁਣ ਜਾ ਰਹੇ ਨੇ, ਉਹਨਾਂ ਨੂੰ ਉਹ ਵੀ ਨਫ਼ਰਤ ਕਰ ਰਹੇ ਨੇ।
ਕਰ ਰਹੇ ਨੇ।
ਵੀ ਇਹ ਕਿਉਂ ਆ ਗਿਆ ਇੱਥੇ?
ਓ ਹੋ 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 ਹੋ।
ਆਹ ਹੁਣ ਮੇਰੇ ਇੱਕ ਸੱਜਣ ਨੇ, ਉਹਨਾਂ ਦੀ ਬੇਟੀ ਆਈ ਹੋਈ ਹੈ, ਉਹਨੇ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਹੈ। ਆਹ ਪਰਸੋਂ ਚੌਥ ਹੀ ਮਿਲ ਕੇ ਗਈ ਮੈਨੂੰ। ਜੀ। ਤੇ ਉਹ ਦੋਸਤ ਮੇਰੇ ਆਏ, ਕਹਿੰਦੇ ਬੇਟੀ ਆਈ ਸੀ, ਕਹਿੰਦੇ ਅੰਕਲ ਨੂੰ ਮਿਲਣਾ। ਤੇ ਉਹ ਕਹਿੰਦੀ, ਅੰਕਲ, ਮੈਂ 1.5, 1.75 ਸਾਲ ਹੋ ਗਏ ਨੇ ਵਿਹਲੀ ਬੈਠੀ ਹਾਂ। ਉੱਥੇ ਰੁਜ਼ਗਾਰ ਨਹੀਂ ਮਿਲਦਾ ਪਿਆ।
ਬਹੁਤ ਬੁਰਾ ਹਾਲ।
ਬੁਰਾ ਹਾਲ ਹੈ। ਕਹਿੰਦੀ, ਜੇਕਰ ਅਸੀਂ ਆਪਣੀ ਕੁਆਲੀਫਿਕੇਸ਼ਨ ਦੱਸੀਏ ਤਾਂ ਬਿਲਕੁਲ ਨਹੀਂ ਕੋਈ ਸੱਦਦਾ। ਉੱਥੇ ਲੇਬਰ ਦੇ ਤੌਰ ਤੇ ਕੰਮ ਕਰਦੇ ਆ। ਮੈਂ ਕਿਹਾ
ਨਹੀਂ, ਹਾਲਾਤ ਤਾਂ ਰਾਹੀ ਸਾਹਿਬ ਕਾਫੀ ਕਮਜ਼ੋਰ ਹੋ ਚੁੱਕੇ ਨੇ। ਪਰ ਐਜੂਕੇਸ਼ਨ ਦਾ ਜਿਸ ਤਰ੍ਹਾਂ ਦਾ ਹੁਣ ਇਹਨਾਂ ਦਿਨਾਂ ਵਿੱਚ ਚੱਲ ਰਿਹਾ ਨਾ, ਉਹ ਫਿਕਰਮੰਦ ਹੈ।
ਇਹਦੇ ਵਾਸਤੇ ਬਿਲਕੁਲ ਫਿਕਰ ਸਾਨੂੰ ਕਰਨਾ ਚਾਹੀਦਾ। ਐਜੂਕੇਸ਼ਨ ਜਿਹੜੀ ਹੈ, ਇੱਕ ਟੀਚਰ ਦੇ ਅੰਦਰ ਡਿਵੋਸ਼ਨ ਤੇ ਡੈਡੀਕੇਸ਼ਨ ਹੋਣੀ ਚਾਹੀਦੀ।
ਬਹੁਤ ਜ਼ਰੂਰੀ ਆ।
ਜਿੰਨਾ ਚਿਰ ਉਹ ਇਹ ਨਹੀਂ ਸਮਝਦਾ ਕਿ ਮੈਨੂੰ ਨੇਸ਼ਨ ਬਿਲਡਰ ਕਹਿੰਦੇ ਨੇ, ਕੌਮ ਦਾ ਨਿਰਮਾਤਾ ਕਹਿੰਦੇ ਨੇ, ਤੇ ਮੈਂ ਕੌਮ ਨੂੰ ਉਸਾਰਨਾ ਹੈ। ਬਿਲਕੁਲ। ਜਿੰਨਾ ਚਿਰ ਉਹਦੇ ਅੰਦਰ ਇਹ ਫੀਲਿੰਗ, ਟੀਚਰ ਦੇ ਉੱਤੇ ਸਾਰਾ ਨਿਰਭਰ ਕਰਦਾ ਹੈ। ਟੀਚਰ ਅੱਜ ਇਹ ਸੋਚੇ ਕਿ ਬੱਚੇ ਨੂੰ ਮੈਂ ਬੈਠਣਾ ਉੱਠਣਾ ਵੀ ਸਿਖਾਉਣਾ ਹੈ।
ਬਿਲਕੁਲ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਡਾਕਟਰ ਗੁਰਬਚਨ ਸਿੰਘ ਰਾਹੀ ਸਾਹਿਬ, ਜਿਨ੍ਹਾਂ ਦੀ ਜ਼ਿੰਦਗੀ ਦਾ ਐਜੂਕੇਸ਼ਨ ਦੇ ਨਾਲ ਕਾਫੀ ਲੰਬਾ ਤਜਰਬਾ ਹੈ ਔਰ ਅੱਜ ਉਹਨਾਂ ਨੇ ਆਪਣੇ ਤਜਰਬੇ ਸ਼ੇਅਰ ਕੀਤੇ ਕਿ ਐਜੂਕੇਸ਼ਨ ਦਾ ਜੋ ਸਤਰ ਹੈ ਉਹ ਅੱਜ ਕੱਲ੍ਹ, ਗਾਈਡਾਂ ਦੀ ਗੱਲ ਕੀਤੀ ਇਹਨਾਂ ਨੇ, MBD ਗਾਈਡਾਂ ਹੋ ਗਈਆਂ, ਹੋਰ ਬਹੁਤ ਸਾਰੇ, ਔਰ ਆਪਣੇ ਸਮੇਂ ਦੀਆਂ ਵੀ ਗੱਲਾਂ ਕੀਤੀਆਂ ਕਿ ਉਸ ਵੇਲੇ ਕਿਸ ਤਰ੍ਹਾਂ ਸਿੱਖਿਆ ਦੇ ਨਾਲ ਮੁਹੱਬਤ ਅਸੀਂ ਲੋਕ ਕਰਦੇ ਸੀ, ਕਿ ਕਿੰਨਾ ਪਿਆਰ ਸੀ ਸਿੱਖਿਆ ਦੇ ਨਾਲ। ਪਰ ਅੱਜ ਕਿਤੇ ਨਾ ਕਿਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਆਪਾਂ ਸ਼ਾਇਦ ਚਾਹੁੰਦੇ ਹਾਂ ਕਿ ਸਾਡਾ ਬੱਚਾ ਪੜ੍ਹੇਗਾ, ਠੀਕ ਹੈ, ਜਿਹਨੇ ਪੜ੍ਹਨਾ ਉਹਨਾਂ ਨੇ ਉਹ ਸਕੂਲ ਚੋਂ ਵੀ ਪੜ੍ਹ ਲੈਣਾ, ਜਿਹੜੇ ਸਕੂਲ ਦੇ ਵਿੱਚ ਬੱਚੇ ਮਤਲਬ ਬੋਰੀਆਂ ਲੈ ਕੇ ਜਾਂਦੇ ਸੀ, ਤੱਪੜ ਲੈ ਕੇ ਜਾਂਦੇ ਸੀ, ਉਹਨਾਂ ਵਿੱਚੋਂ ਵੀ ਪੜ੍ਹ ਲੈਣਾ। ਸੋ ਦੋਸਤੋ, ਐਂਡ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੀਤੀ ਕਿ ਟੀਚਰ ਦੇ ਉੱਪਰ ਜ਼ਿਆਦਾ ਜ਼ਿੰਮੇਵਾਰੀ ਹੈ ਕਿ ਉਹ ਬੱਚਿਆਂ ਨੂੰ ਕੀ ਪਰੋਸ ਰਹੇ ਨੇ ਔਰ ਬੱਚੇ ਕੀ ਖਾ ਰਹੇ ਨੇ। ਰਾਹੀ ਸਾਹਿਬ, ਬਹੁਤ ਚੰਗਾ ਲੱਗਾ, ਤੁਸੀਂ 1947 ਦੀ ਵੀ ਗੱਲ ਵਿੱਚ ਦੱਸੀ, ਆਪਣੇ ਬਚਪਨ ਦੀ ਵੀ।
ਮੈਂ ਤਾਂ ਤੁਹਾਨੂੰ ਦੱਸਿਆ ਨਾ ਜੀ ਕਿ ਉਦੋਂ ਇੱਕ ਬੜੀ ਵਧੀਆ ਗੱਲ ਤੁਹਾਨੂੰ ਮੈਂ ਆਪਣੀ, ਮੇਰੇ ਬੱਚੇ ਕਹਿੰਦੇ ਨੇ ਆਟੋ, ਮੈਂ ਕੋਈ 45 ਦੇ ਕਰੀਬ ਕਿਤਾਬਾਂ ਵੀ ਲਿਖ ਚੁੱਕਾ। ਤਿੰਨ ਕਿਤਾਬਾਂ ਮੇਰੀਆਂ ਯੂਨੀਵਰਸਿਟੀ ਲੈਵਲ 'ਚ ਆਈਆਂ। ਇੱਕ ਤੇ ਅਸੀਂ ਯੂਨੀਵਰਸਿਟੀ 'ਚ ਪੜ੍ਹਦੇ, 1991 ਦੀ ਲੱਗੀ ਹੋਈ ਆ।
ਵਿਸ਼ਾ ਕਿਹੜੇ ਰੱਖਦੇ ਸੀ ਫਿਰ ਲਿਖਣ ਦਾ?
ਲਿਟਰੇਚਰ।
ਪੰਜਾਬੀ 'ਚ?
ਪੰਜਾਬੀ ਲਿਟਰੇਚਰ। ਅੱਛਾ, IAS ਨੂੰ ਮੈਂ ਹਿਸਟਰੀ ਪੜ੍ਹਾਉਂਦਾ ਰਿਹਾ। ਹਿਸਟਰੀ ਦੇ ਮੇਰੇ ਉੱਥੇ ਮੈਂ ਇੰਗਲਿਸ਼ ਲੈਕਚਰ ਦਿੰਦਾ ਸੀ।
ਓ ਮਾਈ ਗੌਡ।
ਉਹ ਮੇਰੇ ਕੋਲ ਪਿਆ ਹੋਇਆ। ਹਾਂਜੀ, ਉਹ ਮੈਂ ਸੋਚਦਾ ਉਹ ਵੀ ਕਿਤਾਬ ਛਪਵਾ ਦਿਆਂ। ਸ਼ਾਰਟ ਆਨਸਰ 'ਚ ਹੈ ਉਹ, ਉਹ ਨਹੀਂ ਮਿਲਦੇ।
ਅੱਛਾ ਰਾਹੀ ਸਾਹਿਬ, ਕਿੰਨੇ ਸਾਲ ਤੁਸੀਂ IPS, IAS officer ਜਿਹੜੇ
ਤਕਰੀਬਨ ਮੈਂ 16-17 ਸਾਲ ਕਲਾਸ ਪੜ੍ਹਾਈ ਹੈ ਜੀ ਯੂਨੀਵਰਸਿਟੀ।
ਅੱਛਾ ਜੀ।
ਹਾਂ, IAS training centre 'ਚ। ਔਰ ਮੇਰੇ ਪੜ੍ਹਾਏ ਹੋਏ ਵਿਦਿਆਰਥੀ ਅੱਜ ਕੱਲ੍ਹ ਕੋਈ DC ਹੈ, ਕੋਈ SDM ਹੈ, ਕੋਈ ਮੈਜਿਸਟ੍ਰੇਟ ਹੈ, ਕੋਈ ਐਡੀਸ਼ਨਲ ਸੈਸ਼ਨ ਜੱਜ ਹੈ, ਕੋਈ ਜੱਜ ਹੈ, ਕੋਈ ਡਿਪਟੀ ਕਮਿਸ਼ਨਰ ਹੈ। ਮੇਰੇ ਸਭ ਥਾਵਾਂ ਤੇ ਮੇਰੇ ਸਟੂਡੈਂਟ ਨੇ ਔਰ ਮੇਰੀ ਇੱਜ਼ਤ ਕਰਦੇ ਨੇ ਔਰ ਮੈਨੂੰ ਆਪਣਾ ਉਹ ਮੇਰੇ ਜਨਮ ਦਿਨ ਤੇ ਜਾਂ ਟੀਚਰ ਡੇ ਤੇ ਜ਼ਰੂਰ ਵਿਸ਼ ਕਰਦੇ ਨੇ ਉਹ। ਇਹ ਤੁਸੀਂ ਦੇਖੋ, ਬਲਵਿੰਦਰ ਸਿੰਘ ਹੈ ਮੁੰਡਾ ਜੀ। ਉਹ ਸੀਗਾ ਬਾਰਡਰ ਤੇ ਡਿਪਟੀ ਕਮਿਸ਼ਨਰ ਸੀਗਾ। ਉਹਨੇ ਮੈਨੂੰ ਸੱਦਿਆ ਸੀ। ਉਹਦੇ ਕੋਲ ਡਬਲ ਚਾਰਜ ਸੀ, ਅੰਮ੍ਰਿਤਸਰ ਦੇ ਹਵਾਈ ਅੱਡੇ ਦਾ ਵੀ ਉਹਦੇ ਕੋਲ ਚਾਰਜ ਸੀ ਤੇ ਉੱਥੇ ਵੀ ਸੀਗਾ। ਉੱਥੇ ਉਹਨੇ ਮੈਨੂੰ ਸੱਦਿਆ, ਕਹਿੰਦਾ, "ਸਰ, ਮੇਰਾ ਜੀ ਕਰ, ਤੁਸੀਂ ਸਾਲ ਦੇ ਦੱਸਦੇ ਹੁੰਦੇ ਹੋ ਕਿ ਤੁਹਾਡਾ ਉੱਧਰ ਬਚਪਨ ਬੀਤਿਆ, ਤੁਸੀਂ ਆਓ।" ਮੈਂ ਫਿਰ ਉੱਥੇ ਗਿਆ ਜੀ, ਉੱਥੇ ਬੜੀ ਸਿਕਿਉਰਿਟੀ ਉਹਨਾਂ ਦੀ ਹੈਗੀ ਹੈ। ਖੈਰ, ਉਹਨਾਂ ਨੇ ਮੈਨੂੰ ਸਾਰਾ ਸਿਸਟਮ ਆਪਣਾ ਦੱਸਿਆ ਕਿ ਇੱਥੇ ਕਿਵੇਂ ਸਾਡਾ ਸਿਸਟਮ ਚੱਲਦਾ ਹੈ। ਫਿਰ ਉੱਥੇ ਮਿਊਜ਼ੀਅਮ ਬਣਿਆ ਹੋਇਆ ਪਾਰਟੀਸ਼ਨ ਦਾ ਉਹਨਾਂ ਨੇ, ਉੱਥੇ ਫਿਰ ਮੈਨੂੰ ਲੈ ਗਿਆ। ਉੱਥੇ ਜਾ ਕੇ ਨਾ ਉਹਨਾਂ ਦੀ ਵਿਜ਼ਟਰ ਰਜਿਸਟਰ ਪਿਆ ਸੀਗਾ। ਜੀ। ਉਹ ਕਹਿਣ ਲੱਗਾ ਕਿ ਸਰ, ਇਹਦੇ 'ਚ ਕੁਝ ਲਿਖੋ। ਮੈਂ ਕਿਹਾ, "ਭਾਈ, ਇਹ ਤੇ VIP ਲਿਖਦੇ ਨੇ, ਮੈਂ ਤਾਂ ਮਾਮੂਲੀ ਜਿਹਾ ਅਧਿਆਪਕ ਹਾਂ।" ਕਹਿੰਦਾ, "ਸਰ," ਉਹਦੇ ਸ਼ਬਦ ਨੇ ਬਲਵਿੰਦਰ ਸਿੰਘ ਦੇ, ਕਹਿੰਦਾ, "ਸਰ, ਮੇਰੇ ਲਈ ਤੁਸੀਂ ਸਭ ਤੋਂ ਵੱਡੇ VIP ਹੋ।
VIP ਹੋ।
ਕੁਝ ਨਾ ਕੁਝ ਜ਼ਰੂਰ ਲਿਖ ਕੇ ਜਾਓ।" ਫਿਰ ਮੈਂ ਲਿਖ ਕੇ ਆਇਆ ਸੀ ਜੀ ਉਹਦੇ ਵਿੱਚ।
ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਨੇ ਤੁਹਾਡੇ
ਪੰਜਾਬ ਦੇ ਵਿੱਚ ਇਸ ਵੇਲੇ ਇੱਕ ਤਾਂ ਚਰਨਜੀਤ ਸਿੰਘ ਹੈ, ਮੇਰਾ ਸਟੂਡੈਂਟ ਹੈ, SDM ਹੈ। ਜੀ। ਇੱਕ ਅਨਮੋਲਜੀਤ ਚੀਮਾ ਹੈ, ਧਾਲੀਵਾਲ, ਉਹ ਮੇਰਾ ਸਟੂਡੈਂਟ ਹੈ। ਇੱਕ ਜੀਵਨ ਜੋਤ ਕੌਰ ਹੈ, ਉਹ ਇੱਥੇ ਪਹਿਲਾਂ ਡਿਪਟੀ ਕਮਿਸ਼ਨਰ ਲਾ ਕੇ ਐਕਸਾਈਜ਼ ਐਂਡ ਟੈਕਸੇਸ਼ਨ 'ਚ ਰਹੀ ਹੈ ਤੇ ਕਾਰਪੋਰੇਸ਼ਨ ਦੇ ਵਿੱਚ ਵੀ ਰਹੀ ਹੈ ਉਹ ਡਿਪਟੀ ਕਮਿਸ਼ਨਰ, ਉਹ ਵੀ ਮੇਰੇ ਸਟੂਡੈਂਟ ਹੈ। ਔਰ ਤੀਜੇ ਨੰਬਰ ਤੇ ਲਿਟਰੇਚਰ ਵਾਲਾ ਮੁੰਡਾ ਗੁਰਪ੍ਰੀਤ ਸਿੰਘ ਸੰਧੂ, ਉਹ ਅੱਜ ਕੱਲ੍ਹ ਰਾਜਸਥਾਨ 'ਚ ਹੈ, ਉਹ ਮੇਰਾ ਸਟੂਡੈਂਟ ਹੈ। ਰਾਜਸਥਾਨ 'ਚ ਜੀਵਨਪ੍ਰੀਤ ਕੁੜੀ ਹੈ, ਉਹ IPS ਹੈ, ਉਹ ਇਸ ਵੇਲੇ ਮੇਰੇ ਖਿਆਲ SSP ਤੋਂ ਵੀ ਉੱਪਰ ਚਲੀ ਗਈ ਹੋਵੇਗੀ।
ਕਿਆ ਬਾਤ ਹੈ।
ਤੋ ਫਿਰ ਇਸ ਤਰ੍ਹਾਂ ਤਜਿੰਦਰ ਸਿੰਘ ਹੈ। ਇੱਥੇ ਪਟਿਆਲੇ ਦੇ ਵਿੱਚ ਇਸ ਵੇਲੇ ਇਨਕਮ ਟੈਕਸ ਦਾ ਡਿਪਟੀ ਕਮਿਸ਼ਨਰ ਨਰਿੰਦਰਪਾਲ ਸਿੰਘ ਮੇਰਾ ਸਟੂਡੈਂਟ ਹੈ।
ਹਾਏ ਹਾਏ।
ਔਰ ਪਿੱਛੇ
ਜ਼ਿਲ੍ਹੇ ਦੇ ਵਿੱਚ ਵੀ ਦੱਸ ਰਹੇ ਸੀ ਤੁਸੀਂ।
ਇੱਥੇ ਆ ਕੇ ਇੱਕ ਦਿਨ 2 ਘੰਟੇ ਮੇਰੇ ਕੋਲ ਬਹਿ ਕੇ ਗਿਆ। ਕਹਿੰਦਾ, "ਸਰ, ਜਿਹੜੀਆਂ ਗੱਲਾਂ ਤੁਸੀਂ ਕਲਾਸ 'ਚ ਦੱਸਦੇ ਰਹੇ ਹੋ, ਉਹ ਮੈਂ ਅੱਜ ਲੋਕਾਂ ਨੂੰ ਦੱਸਦਾ।" ਕਹਿੰਦਾ ਜੀ, ਮੇਰੇ ਕੋਲ ਜਿਹੜੇ ਤਰੀਕ ਭੁਗਤਣ ਵੀ ਬੰਦੇ ਆਉਂਦੇ ਆ ਨਾ, ਜਿਨ੍ਹਾਂ ਦੇ ਕੇਸ ਕੂਸ ਹੁੰਦੇ ਆ, ਹਾਂਜੀ, ਮੈਂ ਉਹਨਾਂ ਨੂੰ ਵੀ ਤੁਹਾਡੀਆਂ ਗੱਲਾਂ ਸੁਣਾਉਣਾ ਕਿ ਮੇਰੇ ਸਰ ਨੇ ਸਾਨੂੰ ਆਹ ਦੱਸਿਆ ਸੀਗਾ। ਸੋ
ਵਾਕਈ ਸਰ।
ਮੈਨੂੰ ਤਾਂ ਜੀ ਬੜਾ ਮਾਣ ਇੱਜ਼ਤ ਮਿਲਿਆ। ਇੱਥੇ ਮਹਿੰਦਰਾ ਕਾਲਜ ਵਿੱਚ ਸਟੂਡੈਂਟ ਕਈ ਪ੍ਰੋਫੈਸਰ ਨੇ। ਜੀ। ਹਾਂ, ਆਹ ਪਿੱਛੇ ਜਿਹੇ ਇਹਨਾਂ ਨੇ 150 ਸਾਲਾ ਮਨਾਇਆ ਕਾਲਜ ਦਾ ਫੰਡ, ਮੈਨੂੰ ਆਨਰ ਕੀਤਾ ਬਕਾਇਦਾ। ਵਾਹ ਜੀ। ਮੈਂ ਕਾਰਡ ਤੇ ਆਇਆ ਸੀ, ਮੈਸੇਜ ਵੀ ਆਇਆ ਸੀਗਾ। ਤੋ ਮੈਡਮ ਪ੍ਰਿੰਸੀਪਲ, ਉਹਨਾਂ ਨੇ ਨਾ ਪਹਿਲਾਂ ਪ੍ਰੋਗਰਾਮ ਜਿਹੜਾ ਕਰਨਾ ਸੀ, ਉਹਦੇ ਚਾਕ ਆਊਟ ਕਰਨ ਵਾਸਤੇ ਉਹਨਾਂ ਨੇ ਰਿਟਾਇਰ ਪੁਰਾਣੇ ਜਿਹੜੇ ਪ੍ਰੋਫੈਸਰ ਸੀ, ਉਹਨਾਂ ਨੂੰ ਸੱਦਿਆ। ਉਹਨਾਂ ਵਿੱਚ ਮੈਂ ਵੀ ਗਿਆ। ਜੀ। ਤੇ ਉਹ ਉੱਥੇ ਜਿਸਲੇ ਗਿਆ ਤੇ ਸਾਰੇ ਬੋਲ ਹਟੇ, ਕੋਈ ਕਹਿੰਦਾ ਜੀ ਉਹ ਗੁਰਦਾਸ ਮਾਨ ਨੂੰ ਸੱਦ ਲਾਂਗੇ, ਉਹਨੂੰ ਸੱਦ ਲਾਂਗੇ, ਉਹ ਇਹ ਉਹ, ਸਾਰੇ ਪ੍ਰੋਫੈਸਰ ਪੁਰਾਣੇ ਰਿਟਾਇਰ ਬੋਲਦੇ ਰਹੇ। ਤੇ ਮੈਂ ਅੱਗੇ ਬੈਠਾ ਸੀ, ਮੈਨੂੰ ਕਹਿਣ ਲੱਗੇ ਕਿ ਰਾਹੀ ਸਾਹਿਬ, ਤੁਸੀਂ ਵੀ ਵਿਚਾਰ ਦੱਸੋ। ਮੈਂ ਫਿਰ ਸਟੇਜ ਤੇ ਗਿਆ। ਉੱਥੇ ਸਟੇਜ ਉੱਤੇ ਸਿਰਫ ਮੈਡਮ ਪ੍ਰਿੰਸੀਪਲ ਬੈਠੇ ਸੀਗੇ, ਨਵੇਂ ਹੀ ਆਏ ਸੀਗੇ, ਤੇ ਨਾਲ ਸੈਕਟਰੀ ਬੈਠਾ ਹੋਇਆ ਸੀ ਤੇ ਨਾਲ ਸੱਜਣ ਹੋਰ ਵਾਈਸ ਪ੍ਰਿੰਸੀਪਲ ਬੈਠੇ ਸੀਗੇ। ਤੇ ਉਹਨਾਂ ਮੈਂ ਬੋਲਿਆ ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਾਨੂੰ ਇਸ ਵੇਲੇ ਮੋਰਲ ਟੀਚਿੰਗ ਦੀ ਲੋੜ ਹੈ। ਇਹੋ ਜਿਹੇ ਪ੍ਰੋਗਰਾਮ ਕਰੋ ਜਿਹੜਾ ਬੱਚਿਆਂ ਦੇ ਲਈ ਇੱਕ ਪ੍ਰੇਰਨਾ ਮਿਲੇ ਉਹਨਾਂ ਨੂੰ।
ਕਿਆ ਬਾਤ ਹੈ।
ਤੇ ਉਹ ਫਿਰ ਨਾ, ਖੈਰ ਹੋਰ ਵੀ ਮੈਂ ਬੜਾ ਕੁਝ ਬੋਲਿਆ। ਉਹ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਡਮ ਪ੍ਰਿੰਸੀਪਲ ਨੇ ਨਾ ਉਸੇ ਵੇਲੇ ਇੱਕ ਕੁਰਸੀ ਹੋਰ ਸਟੇਜ ਤੇ ਮੰਗਵਾ ਲਈ।
ਅੱਛਾ ਜੀ।
ਤੇ ਆਪਣੇ ਕੋਲ ਮੈਨੂੰ ਕਹਿੰਦੇ, ਰਾਹੀ ਸਾਹਿਬ, ਮੈਂ ਬੋਲ ਹਟਿਆ, ਕਹਿੰਦੇ ਬਹਿ ਜਾਓ ਇੱਥੇ ਮੇਰੇ ਕੋਲ ਹੀ।
ਵਾਹ ਜੀ।
ਮੈਨੂੰ ਕਹਿੰਦੇ, ਮੈਂ ਤੁਹਾਡੇ ਬਾਰੇ ਬਹੁਤ ਸੁਣ ਚੁੱਕੀ ਹੋਈ ਹਾਂ, ਲੇਕਿਨ ਅੱਜ ਤੁਹਾਡੇ ਵਿਚਾਰਾਂ ਤੋਂ ਮੈਂ ਬਹੁਤ ਪ੍ਰਭਾਵਿਤ ਹੋਈ ਹਾਂ। ਅੱਛਾ, ਮਿਹਰਬਾਨੀ। ਮੈਂ ਕਿਹਾ, ਅੱਛਾ, ਜਦੋਂ ਫਿਰ 2-3 ਮਹੀਨੇ ਬਾਅਦ ਪ੍ਰੋਗਰਾਮ ਹੋਇਆ ਤੇ ਮੇਰੀ ਤਬੀਅਤ ਨਹੀਂ ਸੀ ਮੰਨਦੀ, ਮੇਰਾ ਲਿਵਰ ਦਾ ਆਪਰੇਸ਼ਨ ਤਾਂ ਮੇਰੇ ਨਾਲ ਸਾਹਿਬ ਬੇਟਾ ਮੇਰਾ ਉੱਥੇ ਮੇਦਾਂਤਾ 'ਚ ਸਰਜਨ ਹੈ, ਤੇ ਉਹ ਉੱਥੋਂ ਮੈਂ ਆਇਆ ਸੀ ਤੇ ਮੈਂ ਬੇਟੇ ਨਾਲ ਗੱਲ ਕੀਤੀ, ਮੈਂ ਕਿਹਾ ਬੇਟਾ, ਤਿਆਰ ਮੈਂ ਹੋ ਗਿਆ ਸੀ, ਸਵੇਰੇ 11 ਵਜੇ ਪ੍ਰੋਗਰਾਮ ਸੀ। ਮੈਂ ਕਿਹਾ ਬੇਟਾ, ਮੈਂ ਡਾਕਟਰ ਬੇਟੇ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਦੁਚਿੱਤੀ ਚ ਆਂ, ਜਾਵਾਂ ਨਾ ਜਾਵਾਂ, ਤਬੀਅਤ। ਕਹਿੰਦਾ, ਡੈਡੀ, ਜੇ ਤੁਹਾਡੀ ਤਬੀਅਤ ਮੰਨਦੀ ਤੇ ਜਾਓ, ਨਹੀਂ ਤੇ ਨਾ ਸਹੀ।
ਨਾ ਸਹੀ।
ਮੈਂ ਫਿਰ ਆਖਿਆ ਚਲੋ ਤਿਆਰ ਤੇ ਮੈਂ ਹੋਇਆ ਹੋਇਆ, ਮੈਂ ਕਿਹਾ ਪ੍ਰਿੰਸੀਪਲ ਮੈਡਮ ਨਾਲ ਗੱਲ ਕਰਨਾ, ਰਿਕੁਐਸਟ ਕਰ ਦਿੰਦਾ ਵੀ ਮੈਂ ਮਜਬੂਰ ਹਾਂ, ਨਹੀਂ ਆ ਸਕਦਾ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ, ਮੇਰੀ ਆਹ ਤਬੀਅਤ ਨਹੀਂ ਮੰਨ ਰਹੀ। ਨਹੀਂ ਨਹੀਂ ਰਾਹੀ ਸਾਹਿਬ, ਅਸੀਂ ਤਾਂ ਤੁਹਾਨੂੰ ਆਨਰ ਕਰਨਾ ਤੇ ਤੁਸੀਂ ਕਿਉਂ ਨਾ ਨਹੀਂ ਆਓਗੇ, ਆਉਣਾ ਹੋਏਗਾ। ਮੈਂ ਕਿਹਾ ਜੀ ਫਿਰ ਮੇਰੇ ਨਾਲ ਮੇਰਾ ਹੈਲਪਰ ਹੋਏਗਾ ਇੱਕ, ਤੇ ਕੋਈ ਹੋਵੇ।
ਉਹਨਾਂ ਨੇ ਕੀ ਕਹਿੰਦੇ, ਕਹਿੰਦੇ ਤੁਸੀਂ ਪਾਰਕਿੰਗ ਵਾਲੀ ਸਾਈਡ ਤੇ ਨਹੀਂ ਜਾਣਾ, ਤੁਸੀਂ ਮਹਿੰਦਰਾ ਕਾਲਜ ਦੇ ਮੇਨ ਗੇਟ ਤੋਂ ਐਂਟਰੀ ਕਰਨਾ। ਉੱਥੇ ਮੈਂ ਸਾਰਿਆਂ ਨੂੰ ਕਹਿੰਦਾ, ਉੱਥੇ ਇੱਕ ਪ੍ਰੋਫੈਸਰ ਤੁਹਾਨੂੰ ਰਿਸੀਵ ਕਰੇਗਾ ਆ ਕੇ। ਮੈਂ ਸ਼੍ਰੀ ਸੋਮ ਸਹੋਤਾ ਜੀ ਦਾ ਵੀ ਧੰਨਵਾਦ ਕਰਦਾ ਤੇ ਨਾਲ ਨਾਲ ਮੈਂ ਡੈਡੀਕੇਟਡ ਬ੍ਰਦਰ ਗਰੁੱਪ ਦੇ ਐਸੇ ਜੋ ਪ੍ਰਧਾਨ ਨੇ ਡਾਕਟਰ ਵਰਮੀ ਸਾਹਿਬ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਔਰ ਮੈਂ ਦੱਸਣ ਵਿੱਚ ਖੁਸ਼ੀ ਅਨੁਭਵ ਵੀ ਕਰਦਾ ਕਿ ਮੈਂ ਡੈਡੀਕੇਟਡ ਬ੍ਰਦਰ ਗਰੁੱਪ ਦਾ ਲਾਈਫ ਮੈਂਬਰ ਹਾਂ, ਲਾਈਫ ਮੈਂਬਰ ਹਾਂ ਔਰ ਕਾਫੀ ਸਾਲਾਂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ। ਮੈਨੂੰ ਬੜਾ ਮਾਣ, ਇੱਜ਼ਤ, ਸਤਿਕਾਰ ਜਿਹੜਾ ਹੈ, ਇਹ ਸਾਰੇ ਦਿੰਦੇ ਨੇ, ਸਭਾ ਵਾਲੇ ਵੀ। ਔਰ ਅੱਜ ਸਹੋਤਾ ਸਾਹਿਬ ਇੱਥੇ ਆਏ ਨੇ, ਇਹਨਾਂ ਨੇ ਮੈਨੂੰ ਬਹੁਤ ਮਾਣ ਦਿੱਤਾ ਹੈ। ਮੈਂ ਇਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕੈਮਰਾਮੈਨ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ ਕਿ ਮੇਰੇ ਨਾਲ ਉਹ ਗੱਲਬਾਤ ਕਰਨ ਔਰ ਮੈਨੂੰ ਮਾਣ ਬਖਸ਼ਿਆ ਉਹਨਾਂ ਨੇ। ਔਰ ਇਹਨਾਂ ਦਾ ਅਖੀਰ ਤੇ ਫਿਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਸਾਡੀਆਂ ਇਸ ਤਰ੍ਹਾਂ ਹੀ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਜੈ ਹਿੰਦ।
ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ ਹੈ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।